ਮਿੰਟ, ਮੇਰੀ ਪਹਿਲੇ ਗੱਲ ਸੁਣ, ਇੱਧਰ ਆਓ ਤੁਸੀਂ। ਮੈਂ ਮੈਂ ਹੁਣ ਅੰਮ੍ਰਿਤਸਰ ਤੋਂ ਆਇਆ ਤੁਹਾਡੇ ਵਾਸਤੇ ਵੀਰੇ, ਸਪੈਸ਼ਲ ਆਇਆ।
ਹਾਂਜੀ ਹਾਂਜੀ।
ਤੇ ਤੇਰੀ ਵੀਡੀਓ ਇੰਨੀ ਵਾਇਰਲ ਹੋਈ ਆ ਤਾਂ ਤੂੰ ਫੋਨ ਨੰਬਰ ਕਿਉਂ ਨਹੀਂ ਦਿੱਤਾ? ਤੇਰੇ ਕੋਲ ਫੋਨ ਨਹੀਂ ਸੀ ਹੈਗਾ?
ਫੋਨ ਤੇ ਜੀ ਹੈਗਾ ਸੀ ਤਾਂ ਵੀਰਾਂ
ਹੈਂ? ਪਹਿਲੇ ਮੈਨੂੰ ਗੱਲ ਦਾ ਜਵਾਬ ਦੇ, ਤੇਰੇ ਕੋਲ ਫੋਨ ਹੈ ਨਹੀਂਗਾ ਸੀ?
ਫੋਨ ਹੈਗਾ ਸੀ ਤੇ ਉਹ ਕਹਿੰਦਾ ਸੀ ਵੀ ਮਤਲਬ ਮਤਲਬ ਫੋਨ ਨਹੀਂ, ਨੰਬਰ ਨਹੀਂ ਦੇਣਾ।
ਕਿਉਂ, ਕੌਣ ਕਹਿੰਦਾ ਸੀ?
ਇਹ ਜਿਹੜਾ ਵੀਰ ਆਏ ਸੀ ਵੀਡੀਓ ਪਾਉਣ।
ਜਿਹੜੇ ਵੀਰ ਆਏ ਵੀਡੀਓ ਪਾਉਣ, ਉਹ ਉਹ ਕੀ ਕਹਿੰਦੇ?
ਆਂਦੇ ਨੰਬਰ ਨਹੀਂ ਦੇਣਾ।
ਤੂੰ ਆਪਣਾ ਨੰਬਰ ਨਹੀਂ ਦੇਣਾ।
ਹਾਂ ਨਾ।
ਕਹਿਣਾ ਮੇਰੇ ਕੋਲ ਹੈ ਨਹੀਂ ਫੋਨ।
ਇਹ ਕਹਿਣਾ ਕਿ ਮੇਰੇ ਕੋਲ ਫੋਨ ਨਹੀਂ ਹੈ, ਫੋਨ ਨਹੀਂ ਹੈਗਾ।
ਹਾਂਜੀ।
ਅੱਛਾ, ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ?
ਹਾਂਜੀ, ਉਹਨਾਂ ਆਪਣਾ ਲਾਇਆ ਨੰਬਰ ਤੇ।
ਤੇ ਤੇਰੇ ਕੋਲ ਤੈਨੂੰ ਕੀ ਪੈਸਾ ਦੇ ਕੇ ਗਏ ਆ ਹਜੇ ਤੱਕ?
ਨਹੀਂ, ਕੱਖ ਨਹੀਂ।
ਕੁਛ ਨਹੀਂ। ਤੇ ਤੇਰੇ ਕੋਲ ਕੋਈ ਹੈਗਾ ਬੈਂਕ ਅਕਾਊਂਟ ਹੈਗਾ ਸੀ? ਉਹ ਤੇ ਕਹਿੰਦੇ ਉਹਦੇ ਕੋਲ ਹੈ ਹੀ ਨਹੀਂ ਬੈਂਕ ਅਕਾਊਂਟ ਵੀ।
ਨਹੀਂ, ਬੈਂਕ ਖਾਤਾ ਹੈਗਾ ਜੀ।
ਹੈਗਾ, ਦਿਖਾਈ ਜਰਾ ਕਿੱਥੇ ਆ। ਆ ਵਾ ਆ ਵਾ ਤੇਰਾ?
ਹਾਂਜੀ।
ਆ H D F C ਦਾ ਆ ਸੰਗਤ ਜੀ ਬੈਂਕ ਖਾਤਾ ਵੀਰ ਦਾ। ਸਾਰੇ ਇਹਨੂੰ ਇਹਦੀ ਵੀ- ਸਾਰਿਆਂ ਨੇ ਇਹਦੀ ਮੋਸਟਲੀ ਵੀਡੀਓ ਦੇਖੀ ਆ। ਵੀਰ ਦੀ ਬਾਂਹ ਨਹੀਂ ਦਿਖਾਈ ਜਰਾ, ਇਹ ਵੀਰ ਦੀ ਬਾਂਹ ਨਹੀਂ ਹੈਗੀ। ਤੇ ਤੇਰੇ ਕੋਲ ਕਿਵੇਂ ਆਏ ਸੀ ਉਹ, ਮੈਨੂੰ ਦੱਸ, ਕਿਸ ਤਰ੍ਹਾਂ ਆਈ ਤੇਰੇ ਕੋਲ?
ਐਦਾਂ ਆਏ ਸੀ ਵੀ ਅੱਗੇ ਇੱਕ ਦੋ ਵਾਰਾਂ ਦੇ ਕੇ ਗਿਆ ਸੀ ਰਾਸ਼ਨ।
ਅੱਛਾ।
ਤੇ ਬਾਅਦ ਚ ਫੇਰ ਆ ਗਿਆ ਵੀ ਤੇਰੀ ਵੀਡੀਓ ਬਣਾਉਣੇ ਆ, ਤੇਰਾ ਘਰ ਬਾਹਰ ਆ ਜਿਹੜਾ ਬਣਾਉਣੇ ਆ।
ਅੱਛਾ।
ਤੇ ਬਾਅਦ ਚ ਬਣਾ ਕੇ ਤੇ ਬਾਅਦ ਸੁੱਚ ਬੰਦ ਕਰਤਾ, ਮੈਂ ਲਾਉਂਦਾ ਰਿਹਾ ਫੋਨ।
ਅੱਛਾ।
ਉਹ ਇਦਾਂ ਬੜਿਆਂ ਨੇ ਫੋਨ ਕੀਤੇ ਵੀ ਤੇਰੀ ਇੰਨੀ ਵੀਡੀਓ ਵਾਇਰਲ ਹੁੰਦੀ ਆ ਵੀ ਤੂੰ ਮਤਲਬ ਕਾਰਵਾਈ ਕਰ।
ਹੂੰ
ਵੀ ਮੈਂ ਮੈਂ ਵੀ ਹੁਣ ਕੀ ਕਰ ਸਕਦਾ ਵੀ ਮੇਰਾ ਫੋਨ ਵੀ ਨਹੀਂ ਚੁੱਕਦਾ ਉਹ।
ਹੂੰ ਤਾਂ ਤੂੰ ਜਿਹੜਾ ਕਹਿੰਦਾ ਸੀ ਬਾਰਾਂ ਬਾਰਾਂ ਹਜ਼ਾਰ, ਉਹ ਕੀ ਸੀ?
ਉਹ ਬੈਂਕ ਚੋਂ ਕਹਿੰਦੇ ਵੀ ਮ- ਅਹ ਸਾਡੇ ਪੈਸੇ ਆਏ ਆ ਤੇ ਸਾਨੂੰ ਕਢਾ ਦੇ, ਖਾਤੇ ਮੇਰਾ ਹੈ।
ਤੇਰੇ ਤੇਰੇ ਖਾਤੇ 'ਚ ਪੈਸੇ ਆ- ਆਏ ਸੀ?
ਹਾਂਜੀ।
ਕਿੰਨੇ ਪੈਸੇ ਆਏ ਸੀ?
ਬਾਰਾਂ ਹਜ਼ਾਰ ਆਇਆ ਸੀ।
ਅੱਛਾ, ਤੇ ਕੀ ਕਿਹਾ ਉਹਨਾਂ ਨੇ?
ਉਹ ਆਂਦਾ ਮੈਨੂੰ ਕਢਾ ਦੇ।
ਅੱਛਾ।
ਤੇ ਮੈਂ ਕਢਾ ਕੇ ਉਹਨਾਂ ਦੇ ਹੱਥ ਦੇ
ਤੂੰ ਕੋ ਦੇ ਤੇ ਉਹ ਤੇਰੇ ਖਾਤੇ 'ਚ ਆਏ ਸੀ ਨਾ ਪੈਸੇ?
ਇਹ ਗੱਲ ਨਹੀਂ, ਆਂਦੇ ਸਾਡੇ ਆ।
ਸਾਡਾ ਖਾਤਾ ਹੈ ਨਹੀਂਗਾ ਤੇ ਸਾਨੂੰ ਤੂੰ ਕਢਾ ਦੇ।
ਕੀ ਕੀ ਕਹਿੰਦੇ?
ਸਾਡਾ ਖਾਤਾ ਨਹੀਂ ਹੈਗਾ ਤੇ ਸਾਨੂੰ ਕਢਾ ਦੇ, ਸਾਡੇ ਖਾਤੇ ਤੇ ਨਹੀਂ ਪੈਸੇ।
ਹਾਂ। ਤੇ ਲਿ- ਲੈ ਗਏ ਪੈਸੇ ਉਹ?
ਪੈਸੇ ਲੈ ਗਏ।
ਲੈ ਗਏ।
ਤੇ ਤੈਨੂੰ ਕੁਛ ਨਹੀਂ ਦੇ ਕੇ ਗਏ?
ਨਹੀਂ ਜਾਨੂੰ ਨਿਮਕੇ ਦੀ ਬੋਤਲ ਇੱਕ ਦੇ ਕੇ ਗਏ।
ਇੱਕ ਬੋਤਲ ਠੰਡੇ ਦੀ ਦੇ ਗਏ?
ਦੀ ਬੋਤਲ, ਹਾਂਜੀ।
ਠੰਡੇ ਦੀ ਬੋਤਲ ਦੇ ਕੇ ਤੇਰੇ ਕੋਲ ਬਾਰਾਂ ਬਾਰਾਂ ਹਜ਼ਾਰ ਰੁਪਇਆ ਕਢਾ ਕੇ ਲੈ ਗਏ?
ਲੈ ਲਿਆ ਨਾ ਉੱਥੇ ਹੀ।
ਬੈਂਕ 'ਚ ਉੱਥੇ ਹੀ।
ਬੈਂਕ ਚੋਂ ਹੀ ਲੈ ਗਿਆ ਤੇ। ਅੱਛਾ, ਤੈਨੂੰ ਨਾਲ ਖੜਿਆ?
ਹਾਂ, ਗੱਡੀ 'ਚ ਖੜਿਆ ਜੀ।
ਕਾਰ 'ਚ?
ਕਾਰ 'ਚ।
ਘਰੋਂ
ਤੇ ਕਾਰ 'ਚ ਮੁੜ ਕੇ ਫੇਰ ਇਹਨੂੰ ਛੱਡ ਗਏ ਆ।
ਅੱਛਾ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਵੀਰਾ, ਜਿਹੜੀ ਨਿਮਕੇ ਦੀ ਬੋਤਲ ਲੈਣੀ, ਮੈਂ ਕਿਹਾ ਵੀਰੇ ਪੀ ਲਓ।
ਹਾਂ।
ਆਂਦਾ ਨਹੀਂ ਮਾਤਾ ਜੀ, ਬੱਚਿਆਂ ਤੇ।
ਮਾਤਾ, ਉਹਨਾਂ ਨੇ ਕਿੱਥੋਂ ਪੀਣੀ ਆ? ਬਾਰਾਂ ਬਾਰਾਂ ਹਜ਼ਾਰ ਰੁਪਇਆ ਉਹਨਾਂ ਨੇ ਇੱਥੇ ਕਢਾ ਲਿਆ, ਬਾਰਾਂ ਹਜ਼ਾਰ ਰੁਪਇਆ ਤੁਹਾਡੇ ਕੋਲ ਲੈ ਲਿਆ ਸੰਗਤ ਦਾ ਭੇਜਿਆ ਹੋਇਆ, ਤੇ ਉਹਨਾਂ ਨੇ ਕੀ ਕਰਨੀ ਕੋਲਡ ਡਰਿੰਕ?
ਤੇ ਕਹਿੰਦੇ ਵੀ ਬੀਬੀ ਜੀ, ਤੇਰੇ ਵਾਸਤੇ ਮਾਤਾ ਲਿਆਂਦੀ, ਪੀ ਲਓ ਤੇ ਬੱਚਿਆਂ ਨੂੰ
ਹਾਂ, ਤੇ ਸਾਨੂੰ ਬਾਰਾਂ ਬਾਰਾਂ ਹਜ਼ਾਰ ਦੇ ਦਿਓ।
ਹਾਂ, ਪੈਸੇ ਉਹਨਾਂ ਕਢਾ ਕੇ ਤੇ ਹਾਂਜੀ।
ਕਢਾ ਕੇ ਲੈ ਗਏ। ਮੈਡਮ, ਮੇਰੀ ਪਹਿਲੇ ਗੱਲ ਸੁਣ, ਇੱਧਰ ਆਓ ਤੁਸੀਂ। ਮੈਂ ਮੈਂ ਹੁਣ ਅੰਮ੍ਰਿਤਸਰ ਤੋਂ ਆਇਆ ਤੁਹਾਡੇ ਵਾਸਤੇ ਵੀਰੇ, ਸਪੈਸ਼ਲ ਆਇਆ।
ਹਾਂਜੀ ਹਾਂਜੀ।
ਤੇ ਤੇਰੀ ਵੀਡੀਓ ਇੰਨੀ ਵਾਇਰਲ ਹੋਈ ਆ ਤਾਂ ਤੂੰ ਫੋਨ ਨੰਬਰ ਕਿਉਂ ਨਹੀਂ ਦਿੱਤਾ? ਤੇਰੇ ਕੋਲ ਫੋਨ ਨਹੀਂ ਸੀ ਹੈਗਾ?
ਫੋਨ ਤੇ ਜੀ ਹੈਗਾ ਸੀ ਤਾਂ ਵੀਰਾਂ
ਹੈਂ? ਪਹਿਲੇ ਮੈਨੂੰ ਗੱਲ ਦਾ ਜਵਾਬ ਦੇ, ਤੇਰੇ ਕੋਲ ਫੋਨ ਹੈ ਨਹੀਂਗਾ ਸੀ?
ਫੋਨ ਹੈਗਾ ਸੀ ਤੇ ਉਹ ਕਹਿੰਦਾ ਸੀ ਵੀ ਮਤਲਬ ਮਤਲਬ ਫੋਨ ਨਹੀਂ, ਨੰਬਰ ਨਹੀਂ ਦੇਣਾ।
ਕਿਉਂ, ਕੌਣ ਕਹਿੰਦਾ ਸੀ?
ਇਹ ਜਿਹੜਾ ਵੀਰ ਆਏ ਸੀ ਵੀਡੀਓ ਪਾਉਣ।
ਜਿਹੜੇ ਵੀਰ ਆਏ ਵੀਡੀਓ ਪਾਉਣ, ਉਹ ਉਹ ਕੀ ਕਹਿੰਦੇ?
ਆਂਦੇ ਨੰਬਰ ਨਹੀਂ ਦੇਣਾ।
ਤੂੰ ਆਪਣਾ ਨੰਬਰ ਨਹੀਂ ਦੇਣਾ।
ਹਾਂ ਨਾ।
ਕਹਿਣਾ ਮੇਰੇ ਕੋਲ ਹੈ ਨਹੀਂ ਫੋਨ।
ਇਹ ਕਹਿਣਾ ਕਿ ਮੇਰੇ ਕੋਲ ਫੋਨ ਨਹੀਂ ਹੈ, ਫੋਨ ਨਹੀਂ ਹੈਗਾ।
ਹਾਂਜੀ।
ਅੱਛਾ, ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ?
ਹਾਂਜੀ, ਉਹਨਾਂ ਆਪਣਾ ਲਾਇਆ ਨੰਬਰ ਤੇ।
ਤੇ ਤੇਰੇ ਕੋਲ ਤੈਨੂੰ ਕੀ ਪੈਸਾ ਦੇ ਕੇ ਗਏ ਆ ਹਜੇ ਤੱਕ?
ਨਹੀਂ, ਕੱਖ ਨਹੀਂ।
ਸਾਨੂੰ
ਕੁਛ ਨਹੀਂ।
ਤੇ ਤੇਰੇ ਕੋਲ ਕੋਈ ਹੈਗਾ ਬੈਂਕ ਅਕਾਊਂਟ ਹੈਗਾ ਸੀ? ਉਹ ਤੇ ਕਹਿੰਦੇ ਉਹਦੇ ਕੋਲ ਹੈ ਹੀ ਨਹੀਂ ਬੈਂਕ ਅਕਾਊਂਟ ਵੀ।
ਨਹੀਂ, ਬੈਂਕ ਖਾਤਾ ਹੈਗਾ ਜੀ।
ਹੈਗਾ, ਦਿਖਾਈ ਜਰਾ ਕਿੱਥੇ ਆ। ਆ ਵਾ, ਆ ਵਾ ਤੇਰਾ।
ਹਾਂਜੀ।
ਆ H D F C ਦਾ। ਆ ਸੰਗਤ ਜੀ, ਬੈਂਕ ਖਾਤਾ ਵੀਰ ਦਾ। ਸਾਰੇ ਇਹਨੂੰ ਇਹਦੀ ਵੀ- ਸਾਰਿਆਂ ਨੇ ਇਹਦੀ ਮੋਸਟਲੀ ਵੀਡੀਓ ਦੇਖੀ ਆ। ਵੀਰ ਦੀ ਬਾਂਹ ਨਹੀਂ ਦਿਖਾਈ ਜਰਾ। ਇਹ ਵੀਰ ਦੀ ਬਾਂਹ ਨਹੀਂ ਹੈਗੀ। ਤੇ ਤੇਰੇ ਕੋਲ ਕਿਵੇਂ ਆਏ ਸੀ ਉਹ, ਮੈਨੂੰ ਦੱਸ, ਕਿਸ ਤਰ੍ਹਾਂ ਆਈ ਤੇਰੇ ਕੋਲ?
ਐਦਾਂ ਆਏ ਸੀ ਵੀ ਅੱਗੇ ਇੱਕ ਦੋ ਵਾਰਾਂ ਦੇ ਕੇ ਗਿਆ ਸੀ ਰਾਸ਼ਨ। ਤੇ ਬਾਅਦ ਚ ਫੇਰ ਆ ਗਿਆ ਵੀ ਤੇਰੀ ਵੀਡੀਓ ਬਣਾਉਣੇ ਆ, ਤੇਰਾ ਘਰ ਬਾਹਰ ਆ ਜਿਹੜਾ ਬਣਾਉਣੇ ਆ।
ਅੱਛਾ। ਹਾਂ। ਅੱਛਾ।
ਤੇ ਬਾਅਦ ਚ ਬਣਾ ਕੇ ਤੇ ਬਾਅਦ ਸੁੱਚ ਬੰਦ ਕਰਤਾ, ਮੈਂ ਲਾਉਂਦਾ ਰਿਹਾ ਫੋਨ। ਉਹ ਇਦਾਂ ਬੜਿਆਂ ਨੇ ਫੋਨ ਕੀਤੇ ਵੀ ਤੇਰੀ ਇੰਨੀ ਵੀਡੀਓ ਵਾਇਰਲ ਹੁੰਦੀ ਆ ਵੀ ਤੂੰ ਮਤਲਬ ਕਾਰਵਾਈ ਕਰ।
ਅੱਛਾ। ਹੂੰ
ਵੀ ਮੈਂ ਮੈਂ ਵੀ ਹੁਣ ਕੀ ਕਰ ਸਕਦਾ, ਵੀ ਮੇਰਾ ਫੋਨ ਵੀ ਨਹੀਂ ਚੁੱਕਦਾ ਉਹ।
ਹੂੰ ਤਾਂ ਤੂੰ ਜਿਹੜਾ ਕਹਿੰਦਾ ਸੀ ਬਾਰਾਂ ਬਾਰਾਂ ਹਜ਼ਾਰ, ਉਹ ਕੀ ਸੀ?
ਉਹ ਬੈਂਕ ਚੋਂ ਕਹਿੰਦੇ ਵੀ ਮ- ਅਹ ਸਾਡੇ ਪੈਸੇ ਆਏ ਆ ਤੇ ਸਾਨੂੰ ਕਢਾ ਦੇ, ਖਾਤੇ ਮੇਰਾ ਹੈ।
ਤੇਰੇ ਤੇਰੇ ਖਾਤੇ 'ਚ ਪੈਸੇ ਆ- ਆਏ ਸੀ?
ਹਾਂਜੀ।
ਕਿੰਨੇ ਪੈਸੇ ਆਏ ਸੀ?
ਬਾਰਾਂ ਹਜ਼ਾਰ ਆਇਆ ਸੀ।
ਅੱਛਾ, ਤੇ ਕੀ ਕਿਹਾ ਉਹਨਾਂ ਨੇ?
ਉਹ ਆਂਦਾ ਮੈਨੂੰ ਕਢਾ ਦੇ, ਤੇ ਮੈਂ ਕਢਾ ਕੇ ਉਹਨਾਂ ਦੇ ਹੱਥ ਦੇ ਰੱਖ।
ਅੱਛਾ। ਤੂੰ ਕੋ ਦੇ ਤੇ ਉਹ ਤੇਰੇ ਖਾਤੇ 'ਚ ਆਏ ਸੀ ਨਾ ਪੈਸੇ?
ਹੁਣ ਇਹ ਗੱਲ ਨਹੀਂ, ਆਂਦੇ ਸਾਡੇ ਆ।
ਆਂਦੇ ਹੀ ਸਾਡਾ ਖਾਤਾ ਹੈ ਨੀਗਾ ਤੇ ਸਾਨੂੰ ਤੂੰ ਕਢਾ ਦੇ।
ਹੈ? ਕੀ ਕੀ ਕਹਿੰਦੇ?
ਸਾਡਾ ਖਾਤਾ ਨਹੀਂ ਹੈਗਾ ਤੇ ਸਾਨੂੰ ਕਢਾ ਦੇ, ਸਾਡੇ ਖਾਤੇ ਤੇ ਨਹੀਂ ਪੈਸੇ ਤੇਰੇ ਖਾਤੇ।
ਹਾਂ। ਤੇ ਲਿ- ਲੈ ਗਏ ਪੈਸੇ ਉਹ?
ਹਾਂ, ਲੈ ਗਏ, ਲੈ ਗਏ।
ਪੈਸੇ ਲੈ ਗਏ।
ਤੇ ਤੈਨੂੰ ਕੁਛ ਨਹੀਂ ਦੇ ਕੇ ਗਏ?
ਨਹੀਂ, ਸਾਨੂੰ ਨਿਮਕੇ ਦੀ ਬੋਤਲ ਇੱਕ ਦੇ ਕੇ ਗਏ,
ਇੱਕ ਬੋਤਲ
ਠੰਡੇ ਦੀ ਬੋਤਲ।
ਝੂਠੇ ਮਾਰ ਠੰਡੀ ਠੰਡੇ ਦੀ ਬੋਤਲ ਸਾਨੂੰ ਦੇ।
ਇੱਕ ਠੰਡੇ ਦੀ ਦੇ ਗਏ? ਠੰਡੇ ਦੀ ਬੋਤਲ ਦੇ ਕੇ ਤੇਰੇ ਕੋਲ ਬਾਰਾਂ ਬਾਰਾਂ ਹਜ਼ਾਰ ਰੁਪਇਆ ਕਢਾ ਕੇ ਲੈ ਗਏ?
ਹਾਂ, ਉੱਥੇ ਹੀ ਲੈ ਲਿਆ ਨਾ ਉੱਥੇ ਹੀ।
ਬੈਂਕ 'ਚ ਉੱਥੇ ਹੀ।
ਬੈਂਕ ਚੋਂ ਹੀ ਲੈ ਗਿਆ ਤੇ।
ਹਾਂ ਹਾਂ,
ਅੱਛਾ, ਤੈਨੂੰ ਨਾਲ ਖੜਿਆ ਤੇ
ਨਾਲ
ਗੱਡੀ 'ਚ ਖੜਿਆ ਜੀ,
ਕਾਰ 'ਚ?
ਘਰ
ਕਾਰ 'ਚ, ਤੇ ਕਾਰ
ਹਾਂ।
ਘਰੋਂ ਖੜਿਆ, ਘਰੋਂ ਇੱਥੋਂ।
'ਚ ਮੁੜ ਕੇ ਫੇਰ ਇਹਨੂੰ ਛੱਡ ਗਏ ਆ।
ਅੱਛਾ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਵੀਰਾ, ਜਿਹੜੀ ਨਿਮਕੇ ਦੀ ਬੋਤਲ ਲੈਣੀ, ਮੈਂ ਕਿਹਾ ਵੀਰੇ ਪੀ ਲਓ।
ਹਾਂ।
ਆਂਦਾ ਨਹੀਂ ਮਾਤਾ ਜੀ, ਬੱਚਿਆਂ ਤੇ ਤੁਹਾਡੇ ਤੇ ਲਿਆਂਦੇ।
ਮਾਤਾ, ਉਹਨਾਂ ਨੇ ਕਿੱਥੋਂ ਪੀਣੀ ਆ? ਬਾਰਾਂ ਬਾਰਾਂ ਹਜ਼ਾਰ ਰੁਪਇਆ ਉਹਨਾਂ ਨੇ ਇੱਥੇ ਕਢਾ ਲਿਆ, ਬਾਰਾਂ ਹਜ਼ਾਰ ਰੁਪਇਆ ਤੁਹਾਡੇ ਕੋਲ ਲੈ ਲਿਆ ਸੰਗਤ ਦਾ ਭੇਜਿਆ ਹੋਇਆ, ਤੇ ਉਹਨਾਂ ਨੇ ਕੀ ਕਰਨੀ ਕੋਲਡ ਡਰਿੰਕ?
ਹਾਂ, ਹਾਂਜੀ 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 ਹਾਂਜੀ। ਤੇ ਕਹਿੰਦੇ ਵੀ ਬੀਬੀ ਜੀ, ਤੇਰੇ ਵਾਸਤੇ ਮਾਤਾ ਲਿਆਂਦੀ, ਪੀ ਲਓ ਤੇ ਬੱਚਿਆਂ ਨੂੰ ਪਿਆ।
ਹਾਂ, ਤੇ ਸਾਨੂੰ ਬਾਰਾਂ ਬਾਰਾਂ ਹਜ਼ਾਰ ਦੇ ਦਿਓ।
ਤੇ ਹਾਂ, ਪੈਸੇ ਉਹਨਾਂ ਕਢਾ ਕੇ ਤੇ ਪੁੱਤ ਉੱਥੇ।
ਕਢਾ ਕੇ ਲੈ ਗਏ।
ਹਾਂਜੀ।